ਜਿਸ ਵਿਅਕਤੀ ਨੇ ਗੁਰੂ ਨਾਨਕ ਸਾਹਿਬ ਨੂੰ ਗਾਲਾਂ ਕੱਢੀਆਂ ਨਾ, ਉਹਦਾ ਨਾਂ ਸੀ Swami Dayananda. ਭਾਜੀ, ਦਇਆਨੰਦ ਦਾ ਕਿੱਡਾ ਵੱਡਾ ਤਾਮ ਝਾਮ ਆ ਪੰਜਾਬ ਵਿੱਚ, ਡੀਏਵੀ ਕਾਲਜ, ਡੀਏਵੀ ਸਕੂਲ ਤੇ ਡੀਐਮਸੀ ਦਇਆਨੰਦ ਮੈਡੀਕਲ ਕਾਲਜ। ਤੇ ਆ ਜਿਹੜੀ ਆ ਜਿਹੜੀ ਰੋਟੀਆਂ ਪਕਾਉਣ ਵਾਲੀ ਕੌਮ ਆ ਨਾ, ਰੋਟੀਆਂ ਪਕਾਉਣ ਵਾਲੀ ਭਾਜੀ ਲੰਗਰ ਲਾ ਕੇ ਆਪਣਾ ਢਿੱਡ ਵਜਾਈ ਜਾਂਦੇ ਆ। ਰੋਟੀਆਂ ਪਕਾਉਣ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ
ਨਾ, ਪੜ੍ਹੇ ਕੁਝ ਨਹੀਂ ਕਦੇ।
ਤੇ ਦਿੱਤ ਸਿੰਘ ਦੇ ਨਾਂ ਦੀ ਇੱਕ ਵੀ ਕੋਈ ਸੰਸਥਾ ਖੜੀ ਨਹੀਂ ਕਰ ਸਕੀ ਇਹ ਕੌਮ। ਤੇ ਜਿਸ ਵਿਅਕਤੀ ਨੇ ਗੁਰੂ ਨਾਨਕ ਨੂੰ ਮੰਦਾ ਚੰਗਾ ਬੋਲਿਆ, ਉਹਦੇ ਅੱਜ ਵੀ ਝੰਡੇ ਝੂਲਦੇ ਪਏ। ਉਹ ਵਿਅਕਤੀ ਕਿਵੇਂ ਦੁਰਕਾਰੇ ਗਏ ਸਿੱਖਾਂ ਵੱਲੋਂ, ਅਹ ਪ੍ਰੋਫੈਸਰ ਗੁਰਮੁਖ ਸਿੰਘ ਜੀ ਹੁਣੀ ਤੇ ਗਿਆਨੀ ਦਿੱਤ ਸਿੰਘ ਹੁਣੀ, ਹਨਾ ਜੀ। ਪ੍ਰੋਫੈਸਰ ਗੁਰਮੁਖ ਸਿੰਘ ਨੂੰ ਤਾਂ ਸੌ ਸਾਲ ਬਾਅਦ ਸ਼੍ਰੋਮਣੀ ਕਮੇਟੀ ਨੇ ਮਤਾ ਪਾ ਕੇ ਵਾਪਸ ਲਿਆਂਦਾ ਉੱਨੀ ਸੌ ਪਚਾਨਵੇਂ ਚ।
ਹੂੰ
ਤੇ ਦਿੱਤ ਸਿੰਘ ਜਿਨ੍ਹਾਂ ਨੇ ਜਦੋਂ ਵੇਖਿਆ ਵੀ ਜਿਹੜਾ Swami Dayananda ਜਿਹੜਾ ਆਰੀਆ ਸਮਾਜੀ ਸੀ, ਉਹਨੇ ਭਾਜੀ ਲਿਖਤੀ ਰੂਪ ਵਿੱਚ ਗੁਰੂ ਨਾਨਕ ਨੂੰ ਗਾਲਾਂ ਕੱਢੀਆਂ ਆ।
ਬਿਲਕੁਲ।
ਲਿਖਤੀ ਲਿਖ ਕੇ ਸਤਿਆਰਥ ਪ੍ਰਕਾਸ਼ ਕਿਤਾਬ ਕੋਈ ਪੜ੍ਹ ਲਵੇ, Swami Dayananda ਦੀ ਲਿਖੀ ਹੋਈ ਹੈ। ਭਾਈ ਇਹਦੀ ਵਿਡੰਬਨਾ ਦੇਖੋ ਕਿੰਨੀ ਜ਼ਬਰਦਸਤ ਆ। ਭਈ ਗਿਆਨੀ ਦਿੱਤ ਸਿੰਘ ਨੂੰ ਪੰਜਾਬ 'ਚ ਬਹੁਤ ਥੋੜੇ ਲੋਕ, ਸਿਰਫ ਮੈਂ ਇਸ ਗੱਲ ਦਾ ਦਾਅਵਾ ਕਰਦਾ ਇੱਥੇ ਬਹਿ ਕੇ ਵੀ ਸਿਰਫ ਮਿਸ਼ਨਰੀਆਂ ਨੇ ਉਹਨੂੰ ਜੀਂਦਾ ਰੱਖਿਆ, ਮਾੜਾ ਮਾੜਾ ਮੋਟਾ ਮਿਸ਼ਨਰੀਆਂ ਨੇ।
ਹੂੰ
ਇਸ ਤੋਂ ਇਲਾਵਾ ਜਿਸ ਵਿਅਕਤੀ ਨੇ ਗੁਰੂ ਨਾਨਕ ਸਾਹਿਬ ਨੂੰ ਗਾਲਾਂ ਕੱਢੀਆਂ ਨਾ, ਉਹਦਾ ਨਾਂ ਸੀ Swami Dayananda. ਭਾਜੀ ਦਇਆਨੰਦ ਦਾ ਕਿੱਡਾ ਵੱਡਾ ਤਾਮ ਝਾਮ ਆ ਪੰਜਾਬ ਵਿੱਚ, ਡੀਏਵੀ ਕਾਲਜ, ਡੀਏਵੀ ਸਕੂਲ ਤੇ ਡੀਐਮਸੀ ਦਇਆਨੰਦ ਮੈਡੀਕਲ ਕਾਲਜ। ਤੇ ਆ ਜਿਹੜੀ ਆ ਜਿਹੜੀ ਰੋਟੀਆਂ ਪਕਾਉਣ ਵਾਲੀ ਕੌਮ ਆ ਨਾ, ਰੋਟੀਆਂ ਪਕਾਉਣ ਵਾਲੀ ਭਾਜੀ ਲੰਗਰ ਲਾ ਕੇ ਆਪਣਾ ਢਿੱਡ ਵਜਾਈ ਜਾਂਦੇ ਆ। ਰੋਟੀਆਂ ਪਕਾਉਣ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ।
ਨਾ, ਪੜ੍ਹੇ ਕੁਝ ਨਹੀਂ ਕਦੇ।
ਤੇ ਦਿੱਤ ਸਿੰਘ ਦੇ ਨਾਂ ਦੀ ਇੱਕ ਵੀ ਕੋਈ ਸੰਸਥਾ ਖੜੀ ਨਹੀਂ ਕਰ ਸਕੀ ਇਹ ਕੌਮ। ਤੇ ਜਿਸ ਵਿਅਕਤੀ ਨੇ ਗੁਰੂ ਨਾਨਕ ਨੂੰ ਮੰਦਾ ਚੰਗਾ ਬੋਲਿਆ, ਉਹਦੇ ਅੱਜ ਵੀ ਝੰਡੇ ਝੂਲਦੇ ਪਏ।
ਬਿਲਕੁਲ ਭਾਜੀ, ਮੈਂ ਚ ਇੱਕ ਗੱਲ ਐਡ ਕਰ ਮੈਂ ਇੱਕ ਗੱਲ ਇਹ 'ਚ ਐਡ ਕਰ ਦਵਾਂ।
ਤੇ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਇਹ ਲੋਕ। ਹਾਂਜੀ।
ਆਰੀਆ ਸਮਾਜ ਬਾਰੇ ਵੀ ਬਹੁਤੇ ਲੋਕਾਂ ਨੇ ਨਹੀਂ ਪੜ੍ਹਿਆ। ਕਈ ਕਹਿ ਦਿੰਦੇ ਆਰੀਆ ਸਮਾਜ ਤਾਂ ਬਹੁਤ ਵਧੀਆ, ਉਹਨਾਂ ਦੀ ਸੋਚ ਬਹੁਤ ਵਧੀਆ ਸੀ।
ਇਹ ਇਹ ਹਾਂ, ਜਿਹੜਾ ਜਿਹੜਾ ਭਾਜੀ ਪੰਜਾਬੀ ਉਹਨੂੰ ਹੀ ਚੰਗਾ ਕਹਿੰਦੇ ਆ, ਸਿੱਖ ਵੀ ਉਹਨੂੰ ਹੀ ਚੰਗਾ ਕਹਿੰਦੇ ਆ, ਜਿਹੜਾ ਗੁਰੂ ਨਾਨਕ ਨੂੰ ਗਾਲਾਂ ਕੱਢੇ
ਹਾਂ, ਦੇਖੋ, ਬੜਾ ਪ੍ਰਚਾਰਿਆ ਜਾਂਦਾ ਵੀ ਭਗਤ ਸਿੰਘ ਦਾ ਸਾਰਾ ਪਰਿਵਾਰ ਆਰੀਆ ਸਮਾਜੀ ਬਣ ਗਿਆ ਸੀ, ਬੜੇ ਵੱਡੇ ਵੱਡੇ ਪਰਿਵਾਰ ਆਰੀਆ ਸਮਾਜੀ ਬਣ ਗਏ ਸੀ।
ਉਹਨੂੰ ਹੀ ਚੰਗਾ ਕਹਿੰਦੇ ਆ। ਹਾਂ, ਬਿਲਕੁਲ ਬਿਲਕੁਲ। ਹਾਂਜੀ।
ਆਰੀਆ ਸਮਾਜ ਬੜੀ ਪਲੈਨਿੰਗ ਤਹਿਤ ਬੜੀ ਪਲੈਨਿੰਗ ਤਹਿਤ ਹਿੰਦੂ, ਕਿਉਂਕਿ ਹਿੰਦੂਆਂ ਦੇ ਵਿੱਚ ਜਾਤ ਪਾਤ ਸੀਗੀ, ਅੱਜ ਗੱਲ ਸਾਰੀ ਜਾਤ ਪਾਤ ਤੇ ਆ।
ਜਾਤ ਪਾਤ ਤੇ ਚੱਲ ਰਹੀ ਹੈ।
ਜਾਤ ਪਾਤ ਸਭ ਤੋਂ ਵੱਡਾ ਹਥਿਆਰ, ਸਭ ਸਭ ਤੋਂ ਵੱਡਾ ਹਥਿਆਰ ਸੀ ਹਿੰਦੂ ਧਰਮ ਦਾ ਵਿਰੋਧ ਕਰਨ ਦਾ, ਵੀ ਇਹ ਤਾਂ ਭਾਈ ਵਰਨ ਵੰਡ 'ਚ ਵਿਸ਼ਵਾਸ ਰੱਖਦੇ ਆ, ਮਨੂ ਸਿਮਰਤੀ 'ਚ ਵਿਸ਼ਵਾਸ ਰੱਖਦੇ ਆ।
ਹਾਂਜੀ। ਹਾਂ,
ਆਰੀਆ ਸਮਾਜ ਨੇ ਇੱਕ ਹਥਿਆਰ ਉਹਨੂੰ ਵਰਤਿਆ ਵੀ ਭਾਈ ਅਸੀਂ ਜਾਤ ਪਾਤ 'ਚ ਨਹੀਂ ਰੱਖਦੇ, ਆਰੀਆ ਸਮਾਜ ਵਾਲੇ ਜਾਤ ਪਾਤ ਨਹੀਂ ਮੰਨਦੇ।
ਉਹਦੇ ਕਰਕੇ ਕਈ ਲੋਕੀ ਪ੍ਰਭਾਵਿਤ ਹੋ ਗਏ, ਪਰ ਉਹ ਪਲੈਨਿੰਗ ਸੀ, ਸਿਰਫ ਸਿਰਫ ਪਲੈਨਿੰਗ ਸੀ। ਇਹ ਨਹੀਂ ਸੀ ਵੀ ਉਹ ਨਹੀਂ ਸੀ ਮੰਨਦੇ, ਉਹ ਸਿਰਫ ਫਸਾਉਣ ਵਾਸਤੇ। ਜਿਵੇਂ ਅੱਜ ਕਈ ਡੇਰੇ ਵੀ ਕਹਿ ਦਿੰਦੇ ਆ, ਭਾਈ ਅਸੀਂ ਜਾਤ ਪਾਤ ਸਾਡੇ 'ਚ ਤਾਂ ਹੈ ਨਹੀਂ ਗੀ।
ਦੂਸਰੇ ਹਾਂਜੀ।
ਪਰ ਜਦੋਂ ਤੁਸੀਂ ਉੱਥੇ ਜਾਓਗੇ, ਤੁਹਾਨੂੰ ਦਿਖੂਗਾ ਵੀ ਜਾਤ ਪਾਤ ਹੈਗੀ ਆ। ਸੋ ਉਹ ਬੜੀ ਪਲੈਨਿੰਗ ਤਹਿਤ ਆਰੀਆ ਸਮਾਜ ਤੁਹਾਡੇ ਵਿੱਚ ਆਇਆ। ਇੱਥੋਂ ਤੱਕ ਕਿ ਦਇਆਨੰਦ ਹੁਣੀ ਸਿੱਖੀ ਚ ਆਉਣ ਤੋਂ ਪਹਿਲਾਂ ਦਇਆ ਦ- ਉਹ ਦ- ਆ, ਉਹਦੇ ਉਹ ਉਹ ਦਇਆਨੰਦ ਦੇ ਨਾਲ ਜੁੜ ਗਏ ਸੀ ਦਿੱਤ ਸਿੰਘ ਹੁਣੀ।
ਦਿੱਤ ਸਿੰਘ ਉਹਦੇ ਨਾਲ ਜੁੜੇ ਹੋਏ ਸੀ।
ਦਿੱਤ ਸਿੰਘ ਉਹਦੇ ਨਾਲ ਜੁੜੇ ਹੋਏ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਆਹ ਤਾਂ ਪਲੈਨਿੰਗ ਹੈ ਸਿਰਫ, ਤੇ ਫਿਰ ਉਹਨਾਂ ਨੇ ਹੀ ਉਹਨਾਂ ਨੂੰ ਤਿੰਨ ਵਾਰੀ ਹਰਾਇਆ, ਇੱਕ ਵਾਰੀ ਨਹੀਂ, ਤਿੰਨ ਵਾਰੀ।
Yeah.
ਪਰ ਮੇਰੇ ਨਾਲ ਵਿਚਾਰ ਕਰੋ, ਕਿਉਂਕਿ ਸਿੱਖਾਂ ਦੇ ਵਿੱਚ ਵਿਚਾਰ ਦੀ ਬੜੀ ਘਾਟ ਆ। ਔਰ ਜਿਹੜਾ ਬੰਦਾ ਵਿਚਾਰ ਕਰਨ ਵਾਲਾ ਗੁਰ ਪ੍ਰੋਫੈਸਰ ਗੁਰਮੁਖ ਸਿੰਘ ਦਿੱਤ ਸਿੰਘ ਹੁਣੀ, ਉਹਨਾਂ ਨੂੰ ਅਸੀਂ ਪਾਸੇ ਕਰਤਾ। ਅਸੀਂ ਤਾਂ ਡਾਂਗ ਨਾਲ ਲੈਣਾ ਸਭ ਕੁਝ, ਚੱਕ ਦੋ, ਚੱਕ ਦੋ, ਚੱਕ ਦੋ। ਇਸੇ ਚੱਕਰ ਦੇ ਵਿੱਚ ਹੀ ਅੱਜ ਤੱਕ ਚੱਕੇ ਹੀ ਜਾਂਦੇ ਰਹੇ ਆ, ਚੱਕ ਦੋ, ਚੱਕ ਦੋ ਦੇ ਚੱਕਰ 'ਚ। ਸੋ ਆਹ ਜਿੰਨਾ ਚਿਰ ਖੋਪੜ ਨਹੀਂ ਨਾ ਖੋਲਦੇ, ਇਤਿਹਾਸ ਆਪਣੇ ਨੂੰ ਨਹੀਂ ਪੜ੍ਹਦੇ, ਤੇ ਸਾਡੇ ਅੰਦਰ ਕਿਤੇ ਨਾ ਕਿਤੇ ਅੱਜ ਤੋਂ ਕੋਈ ਜ਼ਿਆਦਾ ਚਿਰ ਨਹੀਂ, ਮੈਂ ਆਪਣੇ ਪਿੰਡ ਜਦੋਂ ਹੁੰਦਾ ਸੀ, ਅੱਜ ਤੋਂ ਪੈਂਤੀ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਆਪ ਆਪਣੀ ਅੱਖਾਂ ਨਾਲ ਦੇਖੇ ਆ ਭਾਂਡੇ ਵੱਖਰੇ ਘਰਾਂ ਦੇ ਵਿੱਚ। ਜਿਹੜੇ ਤੁਹਾਡੇ ਘਰ ਕੰਮ ਕਰਦਾ ਸੀ, ਜਿਹਨੂੰ ਕੰਮੀ ਕਹਿ ਦਿੰਦੇ, ਕੰਮੀ ਕਰਨ ਵਾਲੇ, ਉਹਨਾਂ ਦੇ ਭਾਂਡੇ ਵੱਖਰੇ ਰੱਖੇ ਹੁੰਦੇ ਸੀ, ਆਪਣੇ ਵਾਲੇ ਭਾਂਡੇ ਨੂੰ ਹੱਥ ਨਹੀਂ ਸੀ ਲਾਉਣ ਦਿੰਦੇ। ਸਾਡੇ ਅੰਦਰ ਵੜ ਗਈ, ਮੈਂ ਨਹੀਂ ਕਹਿੰਦਾ ਕਿਸੇ ਦਾ ਕਸੂਰ ਆ, ਉਹ ਬੜੀ ਪਲੈਨਿੰਗ ਤਹਿਤ ਤੁਹਾਡੇ ਅੰਦਰ ਵਾੜਤਾ ਗਿਆ ਵੀ ਇਹ ਤਾਂ ਛੋਟੀ ਜਾਤ ਆ, ਇਹਨਾਂ ਨਾਲ ਗੱਲ ਨਹੀਂ ਕਰਨੀ ਤੁਸੀਂ, ਇਹਨਾਂ ਨਾਲ ਇਹਨਾਂ ਨਾਲ ਖਾਣਾ ਨਹੀਂ ਖਾ ਸਕਦਾ, ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰ ਸਕਦੇ। ਪਰ ਕਿਤੇ ਤੁਹਾਨੂੰ ਕਿਸੇ ਰਹਿਤ ਮਰਿਆਦਾ 'ਚ, ਕਿਸੇ ਕਿਤਾਬ 'ਚ, ਕਿਸੇ ਥਾਂ ਤੇ ਇਹ ਨਹੀਂ ਲਿਖੂਗਾ ਵੀ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ, ਤੇ ਜਿਨ੍ਹਾਂ ਬਾਰੇ ਲਿਖਿਆ ਹੋਇਆ ਉਹਨਾਂ ਨਾਲ ਅਸੀਂ ਕਰ ਰਹੇ ਹਾਂ। ਜਿਨ੍ਹਾਂ ਨਾਲ ਲਿਖਿਆ ਨਾ ਵੀ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ, ਸ਼੍ਰੀ ਚੰਦੀਏ ਹੋ ਗਏ, ਧੀਰਮਲੀਏ ਹੋ ਗਏ, ਰਾਮ ਰਾਈਏ ਹੋ ਗਏ, ਪ੍ਰਿਥੀ ਚੰਦੀਏ ਹੋ ਗਏ, ਉਹਨਾਂ ਨਾਲ ਅਸੀਂ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਆਪਣੇ ਨਾਲ ਜੋੜ ਕੇ ਰੱਖਿਆ,
ਉਹਨਾਂ ਦੇ ਗੁਰਦੁਆਰੇ ਬਣਾ ਰਹੇ ਉਹਨਾਂ ਦੀਆਂ ਬਰਸੀਆਂ ਮਨਾ ਰਹੇ
ਉਹਨਾਂ ਦੀਆਂ ਬਰਸੀਆਂ ਮਨਾ ਰਹੇ ਹਾਂ ਅਸੀਂ।